3386 ਦੇ ਵੀ ਬੜੇ ਫੋਨ ਆ ਰਹੇ ਨੇ। ਪਿਛਲੀ ਵਾਰੀ ਸਿਰਫ 5-5 ਕਿਲੋ ਹੀ ਮਿਲਿਆ ਸੀ ਲੋਕਾਂ ਨੂੰ। PBW 826 ਲਈ ਮੈਂ ਤੇ ਇਹ ਕਹਾਂਗਾ, ਅਗਰ ਵੇਲੇ ਸਿਰ ਤੁਸੀਂ ਚੰਗਾ ਬੀਜ ਫੜ ਲਿਆ, 60% ਖੇਤੀ ਦਾ ਕੰਮ ਤੁਹਾਡਾ ਉਸ ਫਸਲ ਦਾ ਹੋ ਗਿਆ। ਸੁਣਿਆ ਕਿ ਇੱਕ 872 ਨਵੀਂ ਆਣ ਡਈ ਹੈ ਕਿ ਜੀ, ਇਹ ਕਹਿੰਦੇ ਬਹੁਤ ਸੀ ਜੀ, ਇਹ ਤੇ ਨਿਕਲੀ ਕੁਛ ਨਹੀਂ। ਕਣਕ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ, ਕੋਈ ਐਸੀ ਵੈਰਾਈਟੀ ਕੱਢੀ ਗਈ ਹੈ।
ਵੀਰੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਸਾਲ ਕਣਕ ਦੇ ਸੀਜ਼ਨ ਦੀ ਪਹਿਲੀ ਵੀਡੀਓ ਆ ਤੇ ਪਹਿਲੀ ਵੀਡੀਓ ਸਰਦਾਰ ਦਵਿੰਦਰ ਸਿੰਘ ਨੰਬਰਦਾਰ ਖੁੱਡੀਆਂ ਗੁਲਾਬ ਸਿੰਘ ਪਿੰਡ, ਜੋ ਕਿ ਮੁਕਤਸਰ ਜ਼ਿਲ੍ਹੇ ਦੇ ਵਿੱਚ ਹੈ, ਬਹੁਤ ਅਗਾਂਹ ਵਾਧੂ ਫਾਰਮਰ ਨੇ, ਉਹਨਾਂ ਦੇ ਖੇਤ ਹੋ ਰਹੀ ਆ। ਤੇ ਸਾਡੇ ਨਾਲ ਇੱਕ ਹੋਰ ਮਹਾਨ ਸ਼ਖਸੀਅਤ ਕਰਨਾਲ ਤੋਂ ਡਾਕਟਰ ਗੁਸਾਈ ਸਾਹਿਬ ਪਹੁੰਚੇ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।
ਤੁਸੀਂ ਅੱਜ
ਇੱਥੇ ਆਉਣ ਵਾਸਤੇ ਤੁਹਾਡਾ ਬਹੁਤ ਬਹੁਤ
Thank you very much, thank you very much, ਸ਼ੁਕਰੀਆ।
ਜੀ, ਤੇ ਕਣਕ ਦੀਆਂ ਵੈਰਾਈਟੀਆਂ ਬਾਰੇ ਕਿਸਾਨਾਂ ਨੂੰ ਦੱਸੋ ਜੀ ਵੀ ਇਸ ਸਾਲ ਕਿਹੜੀ ਲਾਉਣੀ ਚਾਹੀਦੀ ਹੈ, ਕਿਹਦਾ ਕਿਵੇਂ ਝਾੜ ਰਿਹਾ ਪਿਛਲੇ ਸਾਲ?
ਜੀ ਜੀ, ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਮੈਂ ਡਾਕਟਰ ਗੁਸਾਈ ਹਾਂ ਤੇ ਮੈਂ ਕਰਨਾਲ ਚ ਹੁੰਨਾ। ਮੈਂ ਪ੍ਰਧਾਨ ਵਿਗਿਆਨਿਕ ਦੇ ਤੌਰ ਤੇ ਕੰਮ ਕਰਦਾ ਰਿਹਾ ਤੇ ਕਾਫੀ ਜ਼ਿਆਦਾ ਇਦਾਰਿਆਂ ਨਾਲ ਮੇਰਾ ਸੰਪਰਕ ਹੈ। ਮੈਂ ਬਹੁਤ ਖੁਸ਼ ਹਾਂ ਕਿ ਅੱਜ ਮੈਂ ਖੁੱਡੀਆਂ ਗੁਲਾਬ ਸਿੰਘ ਪਿੰਡ ਸ਼੍ਰੀ ਮੁਕਤਸਰ ਸਾਹਿਬ ਚ ਆਇਆ ਔਰ ਦਵਿੰਦਰ ਸਿੰਘ ਜੀ ਸਾਡੇ ਬਹੁਤ ਅੱਛੇ ਚੈਂਪੀਅਨ ਫਾਰਮਰ ਨੇ ਇਸ ਏਰੀਏ ਦੇ। ਇਹ ਮੇਰੇ ਸੰਪਰਕ 'ਚ 3 ਕੁ ਸਾਲਾਂ ਤੋਂ ਨੇ। ਇਹ ਨਵੇਂ ਨਵੇਂ ਬੀਜ ਲੈਂਦੇ ਰਹਿੰਦੇ ਨੇ ਤੇ ਇੱਥੇ ਟਰਾਇਲ ਵੀ ਕਰਦਾ ਮੈਂ ਤੇ ਨਾਲ ਇਹ ਬੀਜ ਵੀ ਬਣਾਉਂਦੇ ਨੇ। ਸਭ ਤੋਂ ਪਹਿਲੇ ਮੈਂ ਕਹਿਣਾ ਚਾਹਾਂਗਾ ਕਿ ਸੀਜ਼ਨ ਆ ਗਿਆ ਜੀ ਤੇ ਆਪਾਂ ਕਣਕ ਦੇ ਬੀਜ ਲੈਣ ਦੀ ਤਿਆਰੀ ਸ਼ੁਰੂ ਕਰ ਚੁੱਕੇ ਹਾਂ ਤੇ ਆਪਾਂ ਕਣਕ ਦੇ ਬੀਜ ਲੈ ਰਹੇ ਹਾਂ ਅੱਜ ਕੱਲ੍ਹ ਔਰ ਪੁੱਛ-ਗਿੱਛ ਵੀ ਕਰ ਰਹੇ ਹਾਂ।
ਜੀ।
ਬਾਜਵਾ, ਮੈਂ ਇਹ ਦੱਸਣਾ ਚਾਹਾਂਗਾ ਕਿ ਪਿਛਲੇ ਸਾਲ ਤੇ ਉਸ ਤੋਂ ਪਿਛਲੇ ਸਾਲ ਮੈਂ ਦੋ ਵੈਰਾਈਟੀਆਂ ਦਾ ਕੰਪੀਟੀਸ਼ਨ ਕੀਤਾ ਸੀ।
ਜੀ।
PBW 826, ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਹੈ।
ਹਾਂਜੀ, ਕਾਫੀ ਮਸ਼ਹੂਰ ਹੋ।
ਤੇ ਆਪਣੇ ਭਾਰਤੀ ਕਣਕ ਤੇ ਜੌਂ ਦਾ ਜਿਹੜਾ ਅਨੁਸੰਧਾਨ ਸੰਸਥਾਨ ਕਰਨਾਲ 'ਚ ਹੈ, ਉਹਦੀ ਵੈਰਾਈਟੀ DBW 327।
ਇਹੀ ਸਭ ਤੋਂ ਵੱਧ ਚਰਚਾ ਦਾ ਵਿਸ਼ਾ।
ਇਹ ਦੋਨੋਂ ਹੀ ਵੈਰਾਈਟੀਆਂ ਇਹਨਾਂ ਨੇ ਵੀ ਲਾਈਆਂ ਨੇ, ਹੋਰ ਕਿਸਾਨਾਂ ਨੇ ਵੀ ਲਾਈਆਂ ਨੇ।
ਜੀ।
ਮੇਰੀ ਆਪਣੀ ਆਬਜ਼ਰਵੇਸ਼ਨ ਦੇ ਮੁਤਾਬਿਕ ਪਿਛਲੇ ਤੋਂ ਪਿਛਲੇ ਸਾਲ ਤੇ 826 ਜਿਹੜੀ ਸੀ, ਉਹ ਇੱਕ ਮਣਕ ਵੱਧ ਸੀ ਪੈਦਾਵਾਰੀ 'ਚ,
ਜੀ।
ਜੀ।
27 ਕੁਇੰਟਲ 40 ਕਿਲੋ।
ਜੀ।
ਤੇ 327 ਆਈ ਸੀ 27 ਕੁਇੰਟਲ ਹੀ।
ਪੂਰਾ।
ਇਸ ਸਾਲ 327 ਮਣਕ ਉੱਤੇ ਰਹੀ ਹੈ, 826 ਮਣਕ ਨੀਚੇ ਆਈ ਹੈ।
ਜੀ।
ਇੰਨੀ ਕੁ ਵੇਰੀਏਸ਼ਨ ਮੌਸਮ ਕਰਕੇ ਆ ਸਕਦੀ ਹੈ।
19।
ਇਹ ਦੋਨੋਂ ਹੀ ਟੱਕਰ ਤੇ ਨੇ, ਮਗਰ ਪੰਜਾਬ ਦੇ ਕਿਸਾਨ ਇਹ ਕਹਿੰਦੇ ਨੇ, ਹਰਿਆਣੇ ਦੇ ਨਹੀਂ, ਉੱਥੇ ਬਹੁਤ ਚਾਹਤ 'ਚ ਹੈ, ਕਿ ਜੀ 826 ਜਿਹੜੀ ਹੈ ਉਹ ਖਾਸ ਨਹੀਂ ਨਿਕਲੀ।
ਜੀ। ਜੀ।
I don't know ਕਿ ਉਹਨਾਂ ਦੇ ਐਗਰੀਕਲਚਰਲ ਪ੍ਰੈਕਟਿਸਿਸ ਕੀ ਸੀ, ਹਾਲਾਂਕਿ ਯੂਨੀਵਰਸਿਟੀ ਸਾਡੀ ਆਪ ਦੀ ਪੰਜਾਬ ਦੀ ਹੈਗੀ ਹੈ ਉਹ।
ਜੀ।
ਤੇ ਮੇਰੀ ਹੱਥ ਜੋੜੀ ਹੈ ਕਿ ਉਹ ਜਰਾ ਰੀਟਰਾਇਲ ਕਰਨ ਦੁਬਾਰਾ। ਔਰ ਦੋਨੋਂ ਹੀ ਵੈਰਾਈਟੀਆਂ ਬਹੁਤ ਖੂਬਸੂਰਤ ਨੇ।
ਜੀ।
ਔਰ PBW 826 ਲਈ ਮੈਂ ਤੇ ਇਹ ਕਹਾਂਗਾ ਕਿ ਕਣਕ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੈ ਕਿ ਕੋਈ ਐਸੀ ਵੈਰਾਈਟੀ ਕੱਢੀ ਗਈ ਹੈ ਜਿਹੜੀ ਲਗਭਗ ਆਲ ਇੰਡੀਆ ਅਪਰੂਵਡ ਹੈ।
ਜੀ।
ਹਾਂਜੀ, ਹਾਂਜੀ, ਹਾਂਜੀ।
ਇਹ ਵੈਰਾਈਟੀ ਪੰਜਾਬ, ਹਰਿਆਣਾ, ਹਿਮਾਚਲ ਦੇ ਫੁੱਟ ਹਿੱਲ ਏਰੀਆ, ਊਨਾ ਹੋ ਗਿਆ, ਇੱਥੇ ਪਾਉਂਟਾ ਸਾਹਿਬ ਹੋ ਗਿਆ, ਪੱਛਮੀ ਉੱਤਰ ਪ੍ਰਦੇਸ਼, ਪੂਰਬੀ ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਉੜੀਸਾ, ਅਸਾਮ ਤੱਕ ਲੱਗੂਗੀ।
ਜੀ। ਆਲਮੋਸਟ ਜੀ।
ਤੇ ਜਿੱਥੇ ਜਿੱਥੇ ਤੱਕ ਇਹ ਆਵਾਜ਼ ਜਾ ਸਕਦੀ ਹੈ, ਆਪਾਂ ਚਾਹਾਂਗੇ ਕਿ ਇਹ ਨਵੀਂ ਵੈਰਾਈਟੀਆਂ ਦੋਨੋਂ ਲੱਗਣ,
ਜੀ।
ਜੀ।
ਕਿਉਂਕਿ ਇਹਨਾਂ 'ਚ ਰੋਗ ਪ੍ਰਤੀਰੋਧਤਾ ਵੀ ਹੈਗੀ ਹੈ, ਬਿਮਾਰੀਆਂ ਘੱਟ ਆਉਣਗੀਆਂ।
ਜੀ।
ਉਸ ਤੋਂ ਬਾਅਦ ਗੱਲ ਕਰੀਏ DBW 370,
ਇਹਨਾਂ ਤੋਂ ਇਲਾਵਾ ਜੀ।
ਹਾਂਜੀ।
71 ਤੇ 72।
ਹਾਂਜੀ, ਇਹ ਤਿੰਨ ਵੈਰਾਈਟੀਆਂ।
ਇਹ ਤਿੰਨ ਵੈਰਾਈਟੀਆਂ ਚੋਂ 71 72 ਜਿਹੜੀ ਹੈ, 371, 372, ਇਹਦੇ 'ਚ ਕਿਸਾਨ ਜ਼ਿਆਦਾ ਚਾਹਤ ਰੱਖ ਰਹੇ ਨੇ।
ਹੂੰ। ਜੀ। ਜੀ।
ਮਗਰ ਮੇਰੇ ਮੁਤਾਬਿਕ ਇਹਨਾਂ ਦਾ ਹਲਕਾ ਜਿਹਾ ਝਾੜ ਘੱਟ ਹੈ ਨਾ ਦੋਨਾਂ ਵੈਰਾਈਟੀਆਂ ਨਾਲੋਂ, ਜਿਹੜੀ 826 327 ਮੈਂ ਦੱਸੀ ਹੈ।
ਹੂੰ।
ਜੀ।
ਫਿਰ ਵੀ ਕਿਉਂਕਿ ਇਹ ਲਾਰਜ ਸਕੇਲ ਟਰਾਇਲ ਨਹੀਂ ਹੋਏ, ਤੁਹਾਡੇ ਖੇਤ 'ਚ ਕਿਹੋ ਜਿਹਾ ਕੰਮ ਕਰੂਗੀ, ਇਸ ਕਰਕੇ ਇਹ ਦੋ ਵੈਰਾਈਟੀਆਂ ਵੀ ਕਿਸਾਨ ਵੀਰ ਲਾ ਸਕਦੇ ਨੇ, ਉਸ ਤੋਂ ਬਾਅਦ ਐਤਕੀ ਜਿਹੜੀ ਨਵੀਂ ਵੈਰਾਈਟੀ, ਥੋੜ੍ਹਾ ਥੋੜ੍ਹਾ ਬੀਜ ਮਿਲੇਗਾ ਮੈਨੂੰ ਜੋ ਲੱਗਦਾ, ਪੱਕੀ ਖਬਰ ਨਹੀਂ ਹੈ।
ਹੂੰ। ਹੂੰ। ਜੀ। ਲਾ ਕੇ ਦੇਖਣ। ਜੀ।
ਭਾਰਤੀ ਖੇਤੀਬਾੜੀ University, Indian Agriculture Research Institute ਜਿਹੜਾ ਹੈਗਾ, ਇਹ ਦਿੱਲੀ 'ਚ ਹੈਗਾ, ਉਹਦਾ ਰੀਜਨਲ ਸਟੇਸ਼ਨ ਕਰਨਾਲ 'ਚ ਹੈ।
ਜੀ।
ਉਹ ਵੈਰਾਈਟੀ ਨਿਕਾਲ ਰਹੇ ਨੇ HD 3386।
ਜੀ।
3386 ਦੇ ਵੀ ਬੜੇ ਫੋਨ ਆ ਰਹੇ ਨੇ।
ਹੂੰ।
ਪਿਛਲੀ ਵਾਰੀ ਸਿਰਫ 5-5 ਕਿਲੋ ਹੀ ਮਿਲਿਆ ਸੀ ਲੋਕਾਂ ਨੂੰ।
ਜੀ।
ਕਿਸੇ ਨੇ ਤਾਂ ਚੁੰਡੀ ਚੁੰਡੀ ਕਰਕੇ 2 ਕਿੱਲੇ ਲਾ ਲਏ, ਕਿਸੇ ਨੇ ਕੁਛ ਲਾ ਲਏ, ਮਗਰ ਮਾਰਕੀਟ 'ਚ ਜੋ ਸੁਣਨ 'ਚ ਆਇਆ ਕਿ ਬਹੁਤ ਬੀਜ ਆ ਗਿਆ ਜੀ।
ਠੀਕ ਹੈ। ਹੂੰ।
ਜੀ।
ਉਹ ਕਿੱਥੋਂ ਆਇਆ ਹੈ, ਕਿਵੇਂ ਆਇਆ ਹੈ, ਉਹ ਕਿਸਾਨ ਵੀਰ ਜਰਾ ਨਹੀਂ ਹੋ ਸਕਦਾ ਜ਼ਿਆਦਾ ਆ ਗਿਆ ਹੋਏ ਕਿਸੇ ਕੋਲ, ਆਪਣੇ ਆਪਣੇ ਰਿਸੋਰਸਿਸ ਨੇ ਸਾਰਿਆਂ ਦੇ, ਉਹ ਪੁੱਛ ਤਿੱਛ ਕਰਕੇ ਤਾਂ ਹੀ ਇਹਦੇ ਤੇ ਹੱਥ ਪਾਉਣ।
ਕੋਈ ਪਤਾ ਨਹੀਂ। ਠੀਕ ਹੈ। ਹੂੰ।
ਇਹ ਨਾ ਹੋਏ ਕਿ 3386 ਦੀ ਥਾਂ ਤੇ ਕੋਈ ਹੋਰ ਚੀਜ਼ ਆ ਜਾਏ ਔਰ ਫਿਰ ਕੱਲ੍ਹ ਨੂੰ ਕਹਿ ਦੇਣ ਕਿ ਜੀ ਇਹ ਕਹਿੰਦੇ ਬਹੁਤ ਸੀ ਜੀ, ਇਹ ਤੇ ਨਿਕਲੀ ਕੁਛ ਨਹੀਂ, ਇਹ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡੇ ਕਿਸਾਨਾਂ ਨੂੰ ਇਹ ਜ਼ਰੂਰ ਨਿੱਥ ਲੈਣਾ ਚਾਹੀਦਾ ਕਿ ਬੀਜ ਜਿਹੜਾ ਹੈ ਬੜੇ ਵਿਸ਼ਵਸਨੀय ਸਰੋਤ ਤੋਂ ਹੋਏ।
ਜੀ। 33 ਇਹ ਫੇਲ ਹੋ ਗਈ। ਹੂੰ।
ਮਾਨਯੋਗ ਡਾਕਟਰ ਗਿਆਨੇਂਦਰ ਪ੍ਰਤਾਪ ਸਿੰਘ ਜੀ, ਜਿਹੜੇ ਪਹਿਲੇ ਡਾਇਰੈਕਟਰ ਰਹੇ ਨੇ ਇੱਥੇ ਕਰਨਾਲ 'ਚ ਕਣਕ ਤੇ ਜੌਂ ਦੇ, ਅੱਜ ਕੱਲ੍ਹ NBPGR ਦੇ ਡਾਇਰੈਕਟਰ ਨੇ ਦਿੱਲੀ 'ਚ,
ਜੀ। ਜੀ।
ਜੀ।
ਉਹਨਾਂ ਦਾ ਕਹਿਣਾ ਸੀ, ਔਰ ਮੈਂ ਇਹ ਗੱਲ ਫੜੀ ਵੀ ਹੈ, ਕਿ ਅਗਰ ਵੇਲੇ ਸਿਰ ਤੁਸੀਂ ਚੰਗਾ ਬੀਜ ਫੜ ਲਿਆ,
ਹੂੰ।
ਹਾਂਜੀ, ਹਾਂਜੀ।
60% ਖੇਤੀ ਦਾ ਕੰਮ ਤੁਹਾਡਾ ਉਸ ਫਸਲ ਦਾ ਹੋ ਗਿਆ, ਭਾਵੇਂ ਜੀਰੀ ਹੋਏ ਤੇ ਭਾਵੇਂ ਕਣਕ ਹੋਏ, ਭਾਵੇਂ ਗੰਨਾ ਹੋਏ ਤੇ ਭਾਵੇਂ ਕਪਾਸ ਹੋਏ।
ਹੋ ਗਿਆ। 40 ਕੋਈ ਵੀ ਫਸਲ, ਕੋਈ ਵੀ ਫਸਲ।
Once you procure the seed timely, you see, ਜਦੋਂ ਆਪ ਸਮੇਂ ਛੇਤੀ ਚੰਗਾ ਬੀਜ ਘਰੇ ਲਿਆਂਦੇ ਹੋ, ਤੁਸੀਂ 60% ਕੰਮ ਕਰ ਲਿਆ, ਬਾਕੀ ਤੇ ਤੁਹਾਡੀ ਮੈਨੇਜਮੈਂਟ ਪ੍ਰੈਕਟਿਸ ਤੇ ਵਾਹਿਗੁਰੂ ਤੇ ਹੈ ਮਿਹਰ ਕਿ ਵੀ ਮੌਸਮ ਕਿਵੇਂ ਦਾ ਰਹੇਗਾ।
ਹੂੰ। ਹੂੰ। ਬਿਲਕੁਲ। ਜੀ।
ਇਸ ਤੋਂ ਇਲਾਵਾ ਜਿਹੜੀਆਂ ਕਿਸਮਾਂ ਨੇ, ਸੁਣਿਆ ਕਿ ਇੱਕ 872 ਨਵੀਂ ਆਉਣ ਡਈ ਹੈ, ਉਹ ਕਿਹੋ ਜਿਹੀ ਹੈ, ਮੈਂ ਉਹਦੇ ਤੇ ਕੋਈ ਟਰਾਇਲ ਹਾਲੇ ਤੱਕ ਕੀਤਾ ਨਹੀਂ, ਮੈਨੂੰ ਬੀਜ ਮਿਲਿਆ ਨਹੀਂ।
ਹੂੰ। ਜੀ। ਤੇ ਇੱਕ 3385 ਦਾ ਵੀ ਨਾਮ।
3385 ਦਾ ਨਾਂ ਆਇਆ, ਉਹ ਬੀਟ ਦੀ ਹੀਟ ਦੇ ਨਾਂ ਤੋਂ ਮਸ਼ਹੂਰ ਹੋਇਆ ਹੈ।
ਜੀ।
ਮੈਂ ਖੜੀ ਫਸਲ ਵੀ ਵੇਖੀ IRI regional station, ਵੇਖਣ 'ਚ ਬਹੁਤ ਸੋਹਣੀ ਸੀ ਪਰ ਉਹਦਾ ਝਾੜ ਕਿੰਨਾ ਹੈ, ਉਹਦਾ ਤੂੜਾ ਕਿੰਨਾ ਹੈ?
ਜੀ।
ਮੈਨੂੰ ਝਾੜ ਦੇ ਨਾਲ ਨਾਲ ਡੰਗਰਾਂ ਲਈ ਤੂੜਾ ਵੀ ਚਾਹੀਦਾ।
ਤੂੜੀ ਵੀ ਚਾਹੀਦੀ।
ਉਹ ਤੂੜੀ ਜਿਹੜੀ ਹੈ ਕਿੰਨੀ ਕੁ ਆਏਗੀ ਉਹਦੇ ਚੋਂ, ਉਹ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ।
ਤੇ ਇੱਕ 34-6 ਤੇ ਵੀ ਬੋਲ।
34-6 ਹੈ, ਇੱਕ 30-69 ਹੈ, ਉਹਦੇ ਤੇ ਵੀ ਐਕਸਪੈਰੀਮੈਂਟ ਚੱਲ ਰਹੇ ਨੇ। ਇੱਕ ਵੈਰਾਈਟੀ ਤੇ ਤਾਂ ਮੈਂ ਕੰਮ ਕਰ ਚੁੱਕਿਆ ਪਰ ਹਾਲੀ ਮੈਂ ਖੁੱਲ੍ਹ ਕੇ ਕੋਈ ਗੱਲ ਨਹੀਂ ਕਰਾਂਗਾ ਇਹਨਾਂ ਵੈਰਾਈਟੀਆਂ ਤੇ।
ਹਾਂਜੀ ਹਾਂਜੀ।
ਇੱਕ ਵੈਰਾਈਟੀ ਜਿਹੜੀ ਹੈ ਐਤਕੀ ਮੈਨੂੰ ਉਮੀਦ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ PBW RS1
ਜੀ, ਰੋਟੀ ਖਾਣ ਲਈ।
ਇਹ ਰੋਟੀ ਖਾਣ ਲਈ ਤੇ ਹੈ ਹੀ ਹੈ, ਮਗਰ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ, ਜਿਹੜੇ ਮਧੂਮੇਹ ਰੋਗੀ ਨੇ, ਉਹਨਾਂ ਲਈ ਬੜੀ ਫਾਇਦੇਮੰਦ ਹੈ। ਜੋ ਯੂਨੀਵਰਸਿਟੀ ਕਹਿੰਦੀ ਹੈ ਕਿ ਜਿਹੜੀ ਕਿਸਮ ਹੈ PBW RS1, ਇਹ ਜਿਹੜੀ ਹੈ ਇਹਦਾ ਗਲਾਈਸੈਮਿਕ ਇੰਡੈਕਸ ਇਹ ਬੜਾ ਸਲੋ ਹੋਏਗਾ।
ਜੀ,
ਜਦੋਂ ਰੋਟੀ ਖਾਣਗੇ ਤੇ ਇਹ ਧੀਰੇ ਧੀਰੇ ਪਚੇਗੀ, ਉਹਦੇ ਨਾਲ ਇੱਕਦਮ ਸ਼ੂਗਰ ਲੈਵਲ ਨਹੀਂ ਵਧੇਗਾ।
ਜੀ, ਇੱਕਦਮ।
ਅਗਰ ਕਿਸੇ ਨੂੰ ਸ਼ੂਗਰ ਹੈ ਤੇ ਉਹ ਜ਼ਰੂਰ ਇਸ ਕਿਸਮ ਨੂੰ ਲੈਣ। ਜਿਵੇਂ ਮੈਂ ਕੱਲ੍ਹ ਪਰਸੋਂ ਹੀ ਇੱਕ ਵੀਡੀਓ ਆਪਦੇ ਚੈਨਲ ਤੇ ਪਾਈ ਸੀ, ਮੈਂ ਝਾਰਖੰਡ ਗਿਆ ਸੀ, ਮੈਂ ਤੇਲੰਗਾਨਾ ਗਿਆ ਸੀ, ਹੈਦਰਾਬਾਦ। ਉੱਥੇ ਮੈਨੂੰ ਦੋ ਬੀਜ ਉਹਨਾਂ ਨੇ ਗਿਫਟ ਕੀਤੇ ਝੋਨੇ ਦੇ। ਇੱਕ ਦਾ ਨਾਂ ਹੈ DRR 48 ਤੇ ਇੱਕ ਦਾ ਨਾਂ ਹੈ DRR 58।
ਹਾਂਜੀ, ਪਹਿਲਾਂ ਹੀ ਵੀਡੀਓ ਪਾਈ ਸੀ।
ਦੋਨੋਂ ਜਿਹੜੇ ਵੈਰਾਈਟੀਆਂ ਨੇ ਉਹ ਵੀ ਸ਼ੂਗਰ ਦੇ ਮਰੀਜ਼ਾਂ ਲਈ ਨੇ।
ਜੀ, ਉਹ ਚਾਵਲ ਦੀਆਂ ਨੇ।
ਚਾਵਲ ਦੀਆਂ ਨੇ ਔਰ ਕਣਕ ਦੀ ਇਹ ਆ ਗਈ। ਤੇ ਇਹ ਤੇ ਬਹੁਤ ਵੱਡਾ ਇੱਕ ਵਿਗਿਆਨਿਕਾਂ ਦਾ ਬੜਾ ਅਹਿਸਾਨ ਮੰਨਦਾ ਮੈਂ
ਵਧੀਆ
ਹਾਂਜੀ ਹਾਂਜੀ।
ਕਿ ਉਹਨਾਂ ਨੇ ਦੋਨੋਂ ਕਿਸਮਾਂ ਇੰਨੀਆਂ ਸੋਹਣੀਆਂ ਕੱਢਤੀਆਂ ਝੋਨੇ ਔਰ ਕਣਕ 'ਚ ਕਿ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਉਹਨਾਂ ਨੂੰ ਰਾਹਤ ਮਿਲੇਗੀ।
ਵਧੀਆ।
ਉਹ ਮੇਲਿਆਂ 'ਚ ਜਾਓ ਜਰਾ ਤੁਸੀਂ ਵੇਖੋ, ਉੱਥੇ ਬੀਜ ਜਿਹੜੇ ਨੇ ਮਿਲ ਰਹੇ ਨੇ ਨਵੇਂ। ਔਰ ਮੈਂ ਖਾਸ ਤੌਰ ਤੇ ਕਹਿਣਾ ਚਾਹਾਂਗਾ ਪਛੇਤਰੀ ਕਿਸਮ HD 2851 ਬੜੀ ਪਾਪੂਲਰ ਰਹੀ ਹੈ। ਤੁਸੀਂ ਵੀ ਲਾਈ ਹੈ, ਮੈਂ ਬੀਜ ਦਿੱਤਾ ਤੁਹਾਨੂੰ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਪਿਛਲੇ ਸਾਲ ਹੀ ਮੇਰੇ ਕੋਲ ਬਰੀਡਰ ਬੀਜ ਆਇਆ ਸੀ। ਇਹ ਝਾਰਖੰਡ ਦੀ ਯੂਨੀਵਰਸਿਟੀ ਦਾ ਹੈਗਾ, ਉਹਦਾ ਨਾਂ ਹੈ JKW 261।
ਹਾਂਜੀ ਹਾਂਜੀ।
ਉਹਦਾ ਬਰੀਡਰ ਸੀਡ ਮੈਂ ਤੁਹਾਨੂੰ ਦਿੱਤਾ ਹੈ, ਮੈਨੂੰ ਪੱਕਾ ਯਾਦ ਹੈ। ਮੈਂ ਵੀ ਲਾਇਆ ਸੀ, ਇਹ ਸਾਡੇ ਦੋਨਾਂ ਕੋਲ ਹੀ ਸੀਗਾ। ਉਹਦੀ ਪੈਦਾਵਾਰੀ ਰਿਟਨ ਰਿਕਾਰਡ 'ਚ ਇਹ ਕਹਿੰਦੀ ਹੈ ਕਿ 2851 ਨਾਲੋਂ 3 ਕੁ ਮਣ ਫਾਲਤੂ ਦੇਗੀ।
ਉਹਨੂੰ ਕ੍ਰਾਸ ਕਰੂਗੀ।
ਕ੍ਰਾਸ ਕੀਤਾ ਹੋਇਆ ਉਹਨੇ, ਉਹਦੇ ਨਾਲ ਐਕਸਪੈਰੀਮੈਂਟ ਹੋ ਗਏ ਨੇ।
ਕੀਤਾ ਆਲਰੇਡੀ।
ਮੈਂ ਇਹ ਕਹਿਣਾ ਚਾਹਾਂਗਾ ਕਿ ਕਿਸਾਨ ਜਿਹੜੇ 2851 ਦੇ ਸ਼ੌਕੀਨ ਨੇ ਉਹ ਜਰਾ JKW 261 ਵੀ ਲਾ ਕੇ ਵੇਖੋ ਬਰਾਬਰ ਬਰਾਬਰ। ਔਰ ਅਗਰ ਤੁਹਾਡੇ ਖੇਤ 'ਚ 261 ਚੰਗਾ ਕੰਮ ਕਰਦੀ ਹੈ ਤੇ ਤੁਸੀਂ ਇਹਨੂੰ ਪਛੇਤਰਾ ਲਾ ਸਕਦੇ ਹੋ। ਔਰ ਇਹ ਦਸੰਬਰ ਅਖੀਰ ਜਨਵਰੀ ਦੀ 4-5 ਤਰੀਕ ਤੱਕ ਵੀ ਲੱਗ ਸਕਦਾ ਜਿਹੋ ਜਿਹਾ ਉਹਨਾਂ ਦਾ ਦਾਅਵਾ। ਔਰ ਮੈਂ ਵਾਕਈ ਬਹੁਤ ਪਿੱਛੇ ਲਾਇਆ ਸੀ, ਸਾਨੂੰ ਬੀਜ ਬੜੀ ਦੇਰ ਨਾਲ ਹੀ ਮਿਲਿਆ ਸੀ।
ਹਾਂਜੀ। ਮੈਂ 4 ਜਨਵਰੀ ਨੂੰ ਲਾਇਆ ਸੀ ਜੀ।
ਔਰ ਹਾਂਜੀ, 4 ਜਨਵਰੀ ਨੂੰ ਲਾਇਆ ਸੀ, ਠੀਕ ਦਾਣੇ ਬਣ ਗਏ ਸੀ ਉਹਦੇ, ਬਹੁਤ ਅੱਛਾ ਹੈ।
ਮੈਂ 4 ਜਨਵਰੀ ਨੂੰ ਲਾਇਆ ਸੀ। ਹਾਂਜੀ ਹਾਂਜੀ। ਦਾਣੇ ਵਧੀਆ ਬਣ ਗਏ।
ਬਹੁਤ ਸੋਹਣਾ ਜੀ।
ਤੋ ਮੈਂ ਇਹ ਕਹਿਣਾ ਚਾਹਾਂਗਾ ਕਿਸਾਨ ਵੀਰਾਂ ਨੂੰ ਕਿ ਤੁਸੀਂ ਨਵੀਆਂ ਨਵੀਆਂ ਵੀਡੀਓ ਬਾਜਵਾ ਦੇ ਚੈਨਲ ਤੇ ਵੇਖਿਆ ਕਰੋ, ਸਾਡਾ ਵੀ ਚੈਨਲ ਆ, ਹੋਰਾਂ ਦੀ ਵੀ ਵੇਖਿਆ ਕਰੋ, ਤਾਂ ਕਿ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਮਿਲੇ।
ਜੀ।
ਫਿਰ ਉਹਨੂੰ ਸਿੰਥੇਸਾਈਜ਼ ਕਰ ਲਿਆ ਕਰੋ ਪਿੰਡ ਪੱਧਰ ਤੇ ਆਪਣੇ ਗਰੁੱਪ 'ਚ ਬੈਠ ਕੇ ਕਿ ਵੀ ਇਹੋ ਜਿਹੀ ਗੱਲ ਮਾਰਕੀਟ 'ਚ ਸੁਣੀ ਹੈ, ਫਿਰ ਤੁਸੀਂ ਫੈਸਲਾ ਲੈ ਲਓ ਤੇ ਜੋ ਤੁਹਾਨੂੰ ਚੰਗਾ ਲੱਗੇਗਾ ਉਸ ਤੋਂ ਅਗਲੇ ਸਾਲ ਉਹਨੂੰ ਵਧਾ ਲਿਆ ਜੇ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਬਹੁਤ ਬਹੁਤ ਸ਼ੁਕਰੀਆ। Love you, God bless.